ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਅੰਮ੍ਰਿਤਪਾਲ ਭਾਈ ਸਿੰਘ ਲਈ ਇੱਕ ਕਿੱਕਲੀ ਕਲੀਰ ਲਿਆਇਆ ਵਾਂ, ਸੋ ਧਿਆਨ ਨਾਲ ਸੁਣਿਓ। ਕਿੱਕਲੀ ਕਲੀਰ ਦੀ ਚੜ੍ਹਾਈ ਅੰਮ੍ਰਿਤਪਾਲ ਵੀਰ ਦੀ, ਖਡੂਰ ਸਾਹਿਬ ਦੇ ਲੋਕਾਂ ਨੇ ਜਿਤਾਉਣਾ ਏ। ਭਾਊ ਨੇ ਜੇਲ੍ਹ ਚੋਂ ਆਉਣਾ ਏ, ਆ ਕੇ ਲੋਕਾਂ ਨੂੰ ਸਮਝਾਉਣਾ ਏ, ਨਸ਼ਾ ਛਡਾਉਣਾ ਏ, ਅੰਮ੍ਰਿਤ ਛਕਾਉਣਾ ਏ, ਖਾਲਸਿਆਂ ਦਾ ਰਾਜ ਚੱਲੂ, ਅਮ, ਬੰਦੀ ਸਿੱਖਾਂ ਨੂੰ ਛਡਾਉਣਾ ਏ। ਕਿੱਕਲੀ ਕਲੀਰ ਦੀ ਚੜ੍ਹਾਈ ਅੰਮ੍ਰਿਤਪਾਲ ਵੀਰ ਦੀ। ਸੋ ਤੁਸੀਂ ਵੱਧ ਤੋਂ ਵੱਧ ਅੰਮ੍ਰਿਤਪਾਲ ਵੀਰ ਨੂੰ ਵੋਟਾਂ ਪਾਇਓ ਤੇ ਜਿਤਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੋਸਤੋ, ਇਸ ਨਿੱਕੇ ਜਿਹੇ ਸਿੱਖ ਬੱਚੇ ਵੱਲੋਂ ਬੜੀ ਪਿਆਰੀ ਕੋਸ਼ਿਸ਼ ਕੀਤੀ ਗਈ ਹੈ ਭਾਈ ਅਮਿਤਪਾਲ ਸਿੰਘ ਜੀ ਦੇ ਹੱਕ ਵਿੱਚ ਬੋਲਣ ਦੀ, ਅਤੇ ਇਸ ਬੱਚੇ ਵੱਲੋਂ ਖਡੂਰ ਸਾਹਿਬ ਦੀ ਸਾਰੀ ਸਿੱਖ ਸੰਗਤ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਉਹ ਭਾਈ ਅਮਿਤਪਾਲ ਸਿੰਘ ਜੀ ਨੂੰ ਵੋਟ ਪਾ ਕੇ ਜਿਤਾਉਣ, ਤਾਂ ਜੋ ਸਾਡੇ ਖਾਲਸਾ ਪੰਥ ਦੀ ਜਿੱਤ ਹੋਵੇ। ਦੋਸਤੋ, ਅਗਰ ਤੁਹਾਨੂੰ ਇਸ ਬੱਚੇ ਦੀ ਵੀਡੀਓ ਵਧੀਆ ਲੱਗੀ ਤੇ ਤੁਸੀਂ ਭਾਈ ਅਮਿਤਪਾਲ ਸਿੰਘ ਜੀ ਦੇ ਹੱਕ ਵਿੱਚ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ।